ਅੱਜ ਆਪਾਂ ਗੱਲ ਕਰਦੇ ਹਾਂ ਰੋਟੀਆਂ ਵਾਲੇ ਪੋਣਿਆਂ ਦੀ। ਜਿਵੇਂ ਕਿ ਦੇਖੋ, ਇਹ ਆਪਣੇ ਕੋਲੇ ਰੋਟੀ ਵਾਲੇ ਪੋਣੇ ਆਗੇ, ਤੇ ਜਿਹੜੇ ਇਹ ਪੋਣੇ ਆ ਨਾ ਵੀ ਇਹ ਨਾ ਖਰਾਬ ਬਹੁਤ ਜ਼ਿਆਦਾ ਛੇਤੀ ਹੋ ਜਾਂਦੇ ਆ, ਤੇ ਵੀ ਥੋੜੇ ਜਿਹੇ ਜਾਣੀ ਕਿ ਇੱਕ ਦੋ ਦਿਨਾਂ ਤੋਂ ਬਾਅਦ ਹੀ ਇਹ ਧੋਣੇ ਪੈ ਜਾਂਦੇ ਆ, ਵੀ ਇਹਦੇ ਵਿੱਚ ਵਾਸ਼ਨਾ ਹੀ ਆਉਣ ਲੱਗ ਜਾਂਦੀ ਆ ਪੋਣਿਆਂ ਦੇ ਵਿੱਚੋਂ। ਵੀ ਨਾਲੇ ਆਪਾਂ ਸਮਾਈ ਇੰਨੀ ਰੱਖਦੇ ਆ, ਵੀ ਕੀ ਕਰਨਾ ਵੀ ਜਿਹੜੇ ਇਹਦੇ ਪੋਣੇ ਇੰਨੀ ਛੇਤੀ ਡੱਬੇ ਦੇ ਵਿੱਚ ਇਹ ਕਿਵੇਂ ਖਰਾਬ ਹੋ ਜਾਂਦੇ ਹੈਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਚੱਲਿਆ, ਦੇਖੋ ਡੱਬਾ ਵੀ ਆਪਣੇ ਧਰ ਰੱਖਿਆ ਹੈਗਾ ਰੋਟੀਆਂ ਵਾਲਾ। ਜਿਵੇਂ ਕਿ ਹੁਣ ਆਪਾਂ ਆਹ ਡੱਬੇ ਦੇ ਵਿੱਚ ਦੇਖੋ ਰੋਟੀਆਂ ਪਾ ਕੇ ਧਰ ਦਿੰਦੇ ਹੁੰਦੇ ਆ, ਤਾਂ ਜਿਹੜੇ ਪੋਣੇ ਆ ਵੀ ਉਹ ਛੇਤੀ ਖਰਾਬ ਹੋ ਜਾਂਦੇ। ਇਹਦਾ ਕੀ ਕਾਰਨ ਆ, ਇਹ ਆਪਾਂ ਤੁਹਾਨੂੰ ਸਾਰਾ ਇਸ ਵੀਡੀਓ 'ਚ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ। ਚਲੋ ਸ਼ੁਰੂ ਕਰਦੇ ਹਾਂ ਜੀ ਹੁਣ ਆਪਣੀ ਵੀਡੀਓ। ਤੇ ਦੇਖੋ ਇਹਦਾ ਕਾਰਨ ਕੀ ਆ ਪੋਣੇ ਖਰਾਬ ਹੋਣ ਦਾ, ਇਹ ਆਪਾਂ ਤੁਹਾਨੂੰ ਸਾਰਾ ਇਸ ਵੀਡੀਓ 'ਚ ਦੱਸਾਂਗੇ, ਠੀਕ ਹੈ ਜੀ। ਵੀਡੀਓ ਨੂੰ ਧਿਆਨ ਨਾਲ ਦੇਖਣਾ। ਚਲੋ ਸ਼ੁਰੂ ਕਰਦੇ ਹਾਂ ਆਪਣੀ ਵੀਡੀਓ। ਸਭ ਤੋਂ ਦੇਖੋ ਇਹਦਾ ਕਾਰਨ, ਪਹਿਲਾ ਕਾਰਨ ਤਾਂ ਇਹੀ ਹੈ, ਜਦੋਂ ਦੇਖੋ ਆਪਾਂ ਸਵੇਰੇ ਰੋਟੀ ਬਣਾਉਣੇ ਆ, ਸਵੇਰੇ ਰੋਟੀ ਬਣਾ ਕੇ ਪੋਣੇ ਦੇ ਵਿੱਚ ਰੱਖਦੇ ਆ, ਸ਼ਾਮ ਤੱਕ ਜਿਹੜੀ ਕਿ ਇੱਕ ਦੋ ਰੋਟੀਆਂ ਆਪਣੀਆਂ ਬਚੀਆਂ ਪਈਆਂ ਰਹਿੰਦੀਆਂ, ਉਹ ਡੱਬੇ ਦੇ ਵਿੱਚ ਇਸੇ ਤਰ੍ਹਾਂ ਹੀ ਦੇਖੋ ਆਪਾਂ ਪੋਣੇ ਦੇ ਵਿੱਚ ਲਪੇਟ ਕੇ ਰੱਖ ਦਿੰਦੇ ਹਾਂ, ਠੀਕ ਹੈ ਜੀ। ਉਹ ਸਾਰਾ ਦਿਨ ਡੱਬਾ ਆਪਣਾ ਰੋਟੀ ਵਾਲਾ ਬੰਦ ਰਹਿੰਦਾ ਹੈਗਾ, ਤੇ ਜਿਹੜੀ ਇਹਦੀ ਭਾਫ ਆ ਸਾਰੀ ਉਹ ਦੇਖੋ ਗੈਸ ਆ ਰੋਟੀ ਦੀ, ਗਰਮ ਰੋਟੀ ਦੀ, ਉਹ ਪੋਣੇ ਦੇ ਅੰਦਰ ਇਕੱਠੀ ਹੋਈ ਜਾਂਦੀ ਰਹਿੰਦੀ ਆ, ਠੀਕ ਆ ਜੀ। ਤੇ ਉਸ ਤੋਂ ਬਾਅਦ ਜਦੋਂ ਆਪਾਂ ਸ਼ਾਮ ਨੂੰ ਰੋਟੀ ਬਣਾਉਣੇ ਆਗੇ, ਇਸੇ ਤਰ੍ਹਾਂ ਹੀ ਆਪਾਂ ਸ਼ਾਮ ਨੂੰ ਇਹ ਕਰਦੇ ਆ ਵੀ ਜਿਹੜੀ ਕੋਈ ਇੱਕ ਅੱਧੀ ਰੋਟੀ ਬਚ ਜਾਂਦੀ ਹੈਗੀ, ਉਹਨੂੰ ਆਪਾਂ ਇਸੇ ਤਰ੍ਹਾਂ ਹੀ ਪੋਣੇ ਦੇ ਵਿੱਚ ਰੋਟੀ ਨੂੰ ਲਪੇਟ ਕੇ ਡੱਬੇ ਦੇ ਵਿੱਚ ਪਾ ਕੇ ਧਰ ਦਿੰਦੇ ਆ, ਠੀਕ ਆ ਜੀ। ਤੇ ਉਹ ਵੈਸੇ ਦੇਖੋ ਆਪਾਂ ਨੂੰ ਕੋਈ ਉਸ ਤੋਂ ਬਾਅਦ ਲੋੜ ਤਾਂ ਹੈ ਨਹੀਂ ਡੱਬਾ ਬੰਦ ਕਰਨ ਦੀ, ਪਰ ਆਪਾਂ ਫੇਰ ਵੀ ਆਪਣੀ ਆਦਤ ਹੁੰਦੀ ਆ ਰੋਟੀ ਨੂੰ ਲਪੇਟ ਕੇ ਸਮਾਰ ਕੇ ਡੱਬੇ ਦੇ ਵਿੱਚ ਆਪਾਂ ਪੋਣੇ ਦੇ ਵਿੱਚ ਲਪੇਟ ਕੇ ਡੱਬੇ ਦੇ ਵਿੱਚ ਪਾ ਦਿੰਦੇ ਆ ਜੀ। ਤੇ ਉਹ ਰੋਟੀ ਦੀ ਗੈਸ ਜਿਹੜੀ ਉਹ ਬਣੀ ਜਾਂਦੀ ਹੈਗੀ, ਹਵਾ ਬਣੀ ਜਾਂਦੀ ਹੈ ਸਾਰੀ, ਜਿਹੜੀ ਉਹਦੀ ਭਾਫ ਹੁੰਦੀ ਆ ਪੋਣੇ ਦੇ ਵਿੱਚ, ਸਮਝ ਲਓ ਵਿੱਚ ਇਹਦੇ ਪੋਣੇ ਦੇ ਵੜ ਜਾਂਦੀ ਹੈਗੀ। ਤੇ ਚਲੋ ਦਿਨੇ ਹੁਣ ਦੇਖੋ, ਦਿਨੇ ਅੱਜ ਕੱਲ੍ਹ ਤਾਂ ਦੇਖੋ ਇਦਾਂ ਕੋਈ ਠੰਡੀ ਰੋਟੀ ਖਾਂਦਾ ਹੀ ਨਹੀਂ ਹੈਗਾ। ਤੇ ਦਿਨੇ ਵੀ ਦੇਖੋ ਜਦੋਂ ਸਵੇਰੇ ਇੱਕ ਵਾਰੀ ਆਪਾਂ ਰੋਟੀ ਸਾਰੀ ਬਣਾ ਲੈਂਦੇ ਹਾਂ, ਫੜਾ ਦਿੰਦੇ ਹਾਂ, ਵਰਤਾ ਦਿੰਦੇ ਹਾਂ ਸਾਰਿਆਂ ਨੂੰ, ਤੇ ਇੱਕ ਦੋ ਰੋਟੀਆਂ ਰਹਿ ਜਾਂਦੀਆਂ ਨੇ ਬਚਦੀਆਂ, ਉਹ ਤੁਸੀਂ ਨੇ ਸਮਝ ਲਓ ਕੋਈ ਹੋਰ ਕੱਪੜਾ ਲੈ ਲੈਣਾ, ਪੋਣਾ ਨਹੀਂ ਲੈਣਾ ਆਪਾਂ ਨੇ ਕੋਈ ਵਾਧੂ, ਜਿਵੇਂ ਕਿ ਪੋਣੇ ਵਾਂਗੂ ਹੀ ਕੋਈ ਆਪਣੇ ਪੀਸ ਬਣਾ ਲੈਣਾ ਤੇ ਉਹਦੇ ਵਿੱਚ ਤੁਸੀਂ ਪਾ ਕੇ ਰੱਖੋ, ਠੀਕ ਆ ਜੀ। ਉਹ ਉਹਦੇ ਵਿੱਚ ਪਾ ਕੇ ਰੱਖ ਦਿਓ। ਆਖਰ ਉਹ ਠੰਡੀ ਰੋਟੀ ਕੋਈ ਖਾਂਦਾ ਤਾਂ ਖੈਰ ਹੈ ਨਹੀਂਗਾ, ਉਹ ਆਪਾਂ ਕੋਈ ਕੁੱਤੇ ਨੂੰ ਪਾ ਦਿੰਦੇ ਹਾਂ ਬਾਹਰ 'ਚ, ਜਾਂ ਕੋਈ ਹੋਰ ਗਾਂ ਨੂੰ ਜਿਵੇਂ ਆਪਾਂ ਚਾਰ ਦਿੰਦੇ ਹਾਂ, ਇਸ ਤਰ੍ਹਾਂ ਰੋਟੀ ਆਪਾਂ ਬਾਹਰ ਉਹ ਪਾ ਦਿੰਦੇ ਆਂਗੇ। ਉਹ ਬਸ ਇੱਕ ਆਪਾਂ ਰੱਖ ਦਿੰਦੇ ਆਂਗੇ, ਪਰ ਉਹ ਆਪਾਂ ਪੋਣੇ ਦੇ ਵਿੱਚ ਨਹੀਂ ਰੱਖਣੀ। ਉਹ ਆਪਾਂ ਕੋਈ ਐਕਸਟਰਾ ਕੱਪੜਾ ਲੈ ਲਓ, ਪੀਸ ਪੋਣੇ ਵਾਂਗੂ ਚੌਰਸ, ਉਹਦੇ ਵਿੱਚ ਪਾ ਕੇ ਤੁਸੀਂ ਰੱਖੋ। ਤੇ ਜਿਹੜਾ ਪੋਣਾ ਹੋਊਗਾ ਆਪਣਾ ਸਵੇਰੇ ਰੋਟੀ ਵਾਲਾ, ਤੇ ਜਿਹਦੇ ਵਿੱਚ ਤੁਸੀਂ ਪਹਿਲਾਂ ਰੋਟੀਆਂ ਲਪੇਟੀਆਂ ਸੀ, ਉਹਨੂੰ ਤੁਸੀਂ ਖਿਲਾਰ ਕੇ ਕਿਤੇ ਸਮਝ ਲਓ ਟੰਗ ਦਿਓ, ਚਾਹੇ ਧੁੱਪੇ ਪਾ ਦਿਓ, ਛਾਵੇਂ ਪਾ ਦਿਓ, ਤਾਂ ਉਹ ਸਮਝ ਲਓ ਖਿਲਾਰ ਕੇ ਪਾਉਣਾ ਗਾ ਜਿਹੜਾ ਉਹ ਸੁੱਕੀ ਜਾਊਗਾ।
ਤੇ ਇਹ ਤਾਂ ਹੈਗੀ ਆ ਦਿਨ ਦੀ ਗੱਲ। ਤੇ ਜਿਹੜੀ ਹੁਣ ਆਪਾਂ ਸ਼ਾਮ ਦੀ ਗੱਲ ਕਰੀਏ, ਜਦੋਂ ਆਪਾਂ ਸ਼ਾਮ ਨੂੰ ਦੇਖੋ ਰੋਟੀ ਖਾ ਕੇ ਹਟਦੇ ਆਂਗੇ ਤੇ ਉਦੋਂ ਵੀ ਆਪਾਂ ਰੋਟੀ ਇਹਦੇ ਵਿੱਚ ਲਪੇਟ ਕੇ ਰੱਖ ਦਿੰਦੇ ਹਾਂ ਆਪਾਂ ਉਦੋਂ, ਪਰ ਆਪਾਂ ਨੇ ਪੌਣੇ ਦੇ ਵਿੱਚ ਰੋਟੀ ਨਹੀਂ ਲਪੇਟਣੀ ਹੈਗੀ ਸ਼ਾਮ ਵੇਲੇ। ਸ਼ਾਮ ਵੇਲੇ ਦੇਖੋ ਤੁਸੀਂ ਜਿਹੜੀ ਰੋਟੀ ਹੈਗੀ ਕਿਸੇ ਹੋਰ, ਜਿਵੇਂ ਆਪਾਂ ਪਹਿਲਾਂ ਦੱਸਿਆ, ਕੋਈ ਹੋਰ ਕੱਪੜਾ ਲੈ ਲਓ, ਉਹ ਕੱਪੜੇ ਦੇ ਵਿੱਚ ਲਪੇਟ ਕੇ ਉਹ ਸ਼ਾਮ ਵੇਲੇ ਤੁਸੀਂ ਡੱਬੇ ਦੇ ਵਿੱਚ ਵੀ ਨਹੀਂ ਰੱਖਣੀ। ਉਹ ਤੁਸੀਂ ਕੋਈ ਹੋਰ ਭਾਂਡਾ ਲੈ ਲਓ, ਡੱਬਾ ਲੈ ਲਓ, ਛੋਟੀ ਡੱਬੀ ਲੈ ਲਓ, ਡੱਬਾ ਲੈ ਲਓ ਛੋਟਾ ਹੋਰ ਸਟੀਲ ਦਾ, ਉਹਦੇ ਵਿੱਚ ਪਾ ਕੇ ਰੱਖੋ। ਤੇ ਜਿਹੜਾ ਇਹ ਡੱਬਾ ਗਾ, ਡੱਬੇ ਨੂੰ ਖਾਲੀ ਕਰਕੇ ਰੱਖ ਦਿਓ, ਠੀਕ ਆ, ਵੀ ਪੂੰਝ ਕੇ ਸਮਾਰ ਕੇ ਰੱਖ ਦਿਓ, ਕਿਉਂਕਿ ਸਵੇਰੇ ਦੇਖੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਦਿਨ ਡੱਬਾ ਆਪਣਾ ਰੋਟੀ ਵਾਲਾ ਬੰਦ ਰਹਿੰਦਾ ਹੈਗਾ, ਭਾਫ ਬਣੀ ਜਾਂਦੀ ਰਹਿੰਦੀ ਹੈਗੀ। ਤੇ ਜਿਹੜੀ ਹੁਣ ਦੇਖੋ ਜਿਵੇਂ ਕਿ ਆਪਾਂ ਕਹਿੰਦੇ ਕੋਈ ਪਸੀਨਾ ਆ ਜਾਂਦਾ, ਉਸ ਤਰੀਕੇ ਨਾਲ ਆਪਣੇ ਡੱਬੇ ਨੂੰ ਆ ਜਾਂਦਾ ਹੈਗਾ। ਉਹ ਸਾਰਾ ਗੈਸ ਕਰਕੇ ਹੀ ਹੈਗਾ, ਜਿਹੜੀ ਆਪਾਂ ਰੋਟੀ ਗਰਮ ਪਾ ਦਿੰਦੇ ਉਸੇ ਕਰਕੇ ਹੀ ਆ। ਚਲੋ ਦਿਨੇ ਤਾਂ ਆਪਣੀ ਮਜਬੂਰੀ ਹੁੰਦੀ ਆ ਵੀ ਆਪਾਂ ਡੱਬੇ ਦੇ ਵਿੱਚ ਪਾ ਕੇ ਰੱਖਣੀ ਆ, ਪਰ ਜਦੋਂ ਸ਼ਾਮ ਵੇਲਾ ਹੁੰਦਾ ਉਦੋਂ ਆਪਣੇ ਡੱਬੇ ਦੇ ਵਿੱਚ ਰੋਟੀ ਨਹੀਂ ਪਾਉਣੀ ਹੈਗੀ, ਠੀਕ ਆ ਜੀ। ਰੋਟੀ ਤੁਸੀਂ ਲਪੇਟ ਕੇ ਸ਼ਾਮ ਨੂੰ ਬਾਹਲੀਆਂ ਰੋਟੀਆਂ ਨਹੀਂ ਬਚਦੀਆਂ, ਇੱਕ ਜਾਂ ਦੋ ਹੀ ਰੋਟੀਆਂ ਆਪਣੀਆਂ ਬਚਦੀਆਂ ਹੁੰਦੀਆਂ ਨੇ, ਉਹ ਤੁਸੀਂ ਲਪੇਟ ਕੇ ਕਿਸੇ ਹੋਰ ਕੱਪੜੇ ਵਿੱਚ ਪਾ ਦਿਓ। ਤੇ ਜਿਹੜਾ ਪੋਣਾ ਗਾ ਉਹ ਵੀ ਆਪਾਂ ਤੁਸੀਂ ਨੇ ਖੰਡਿਆਰ ਕੇ, ਜਿਵੇਂ ਕਿ ਹੁਣ ਇਹ ਆਪਣਾ ਪੋਣਾ ਗਾ, ਇਹ ਪੋਣਾ ਗਾ, ਠੀਕ ਆ ਜੀ, ਤੇ ਇਹਨੂੰ ਇਸ ਤਰ੍ਹਾਂ ਖੰਡਿਆਰ ਕੇ ਪੋਣੇ ਨੂੰ ਕਿਤੇ ਸੁੱਕਣਾ ਪਾ ਦਿਓ, ਠੀਕ ਆ, ਚਾਹੇ ਕੁਰਸੀ ਤੇ ਪਾ ਦਿਓ, ਮੇਜ਼ ਤੇ ਪਾ ਦਿਓ, ਕਿਤੇ ਮਰਜ਼ੀ ਟੰਗ ਦਿਓ ਤੁਸੀਂ, ਜਿਵੇਂ ਕੁਰਸੀ ਤੇ ਟੰਗਾਂ ਜਿਹੀਆਂ ਤੇ ਟੰਗ ਦਿੰਦੇ ਆਪਾਂ, ਇਸ ਤਰੀਕੇ ਨਾਲ ਤੁਸੀਂ ਟੰਗ ਦਿਓ। ਤੇ ਜਿਹੜਾ ਡੱਬਾ ਗਾ, ਡੱਬੇ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ, ਠੀਕ ਆ ਜੀ, ਇਹਨੂੰ ਪੂੰਝ ਸਮਾਰ ਕੇ ਰੱਖੋ। ਜੇ ਇਸੇ ਤਰ੍ਹਾਂ ਹੀ ਆਪਾਂ ਪੋਣਿਆਂ ਨੂੰ ਰੱਖਾਂਗੇ ਤਾਂ ਆਪਣੇ ਪੋਣੇ ਲੰਬੇ ਸਮੇਂ ਤੱਕ ਖਰਾਬ ਨਹੀਂ ਹੁੰਦੇ, ਨਾ ਇਹਨਾਂ ਤੇ ਕੋਈ ਥੰਧਿਆਈ ਲੱਗੇ ਪੋਣਿਆਂ ਤੇ ਆਪਣੇ, ਤੇ ਨਾ ਕੋਈ ਇਹ ਖਰਾਬ ਹੋਣ। ਹਫ਼ਤਾ ਪੋਣੇ ਇਹ ਮੌਜ ਨਾਲ ਕੱਟ ਜਾਂਦੇ ਜੇ ਇਸੇ ਤਰ੍ਹਾਂ ਹੀ ਰੱਖਾਂਗੇ। ਤੇ ਜੇ ਆਪਾਂ ਦੂਜੇ ਲੋਟ ਰੱਖਦੇ ਹਾਂ ਕਿ ਹਰ ਵਕਤ ਡੱਬੇ ਨੂੰ ਬੰਦ ਕਰਕੇ ਰੱਖਦੇ ਹਾਂ, ਰੋਟੀਆਂ ਹਰ ਵਕਤ ਪੋਣੇ ਦੇ ਵਿੱਚ ਹੀ ਲਪੇਟ ਕੇ ਰੱਖਦੇ ਹਾਂ, ਤਾਂ ਪੋਣਾ ਵੱਧ ਤੋਂ ਵੱਧ ਦੋ ਦਿਨ ਚੱਲਦਾ, ਦੋ ਦਿਨ ਤੋਂ ਵੱਧ ਪੋਣਾ ਨਹੀਂ ਚੱਲਦਾ। ਦੋ ਦਿਨਾਂ ਤੋਂ ਵੱਧ ਪੋਣੇ ਦੇ ਵਿੱਚੋਂ ਵਾਸ਼ਨਾ ਜਿਹੀ ਆਉਣ ਲੱਗ ਜਾਂਦੀ ਹੈ। ਜੇ ਉਸ ਤਰੀਕੇ ਨਾਲ ਰੱਖੋਗੇ, ਜਿਵੇਂ ਕਿ ਡੱਬਾ ਖਾਲੀ ਕਰਕੇ ਰੱਖਣਾ, ਕਿਸੇ ਹੋਰ ਕੱਪੜੇ ਦੇ ਵਿੱਚ ਲਪੇਟ ਕੇ ਰੱਖਾਂਗੇ ਬਚੀ ਰੋਟੀ, ਤਾਂ ਦੇਖੋ ਆਪਣਾ ਪੋਣਾ ਵੀ ਨਹੀਂ ਖਰਾਬ ਹੋਊਗਾ, ਲੰਬੇ ਟਾਈਮ ਤੱਕ ਆਪਣਾ ਪੋਣਾ ਜਿਹੜਾ ਚੱਲੂਗਾ, ਥੰਧਿਆਈ ਨਹੀਂ ਲੱਗੂਗੀ, ਕੁਛ ਵੀ ਨਹੀਂ ਹੋਊ, ਪਾਟੂਗਾ ਨਹੀਂ ਛੇਤੀ, ਤੇ ਜਾਣੀ ਕਿ ਆਪਣਾ ਪੋਣਾ ਸੇਫ, ਠੀਕ ਆ ਜੀ, ਨਾ ਸਮੈਲ ਆਵੇ, ਕੁਛ ਵੀ ਨਹੀਂ ਹੁੰਦਾ, ਨਾ ਡੱਬਾ ਆਪਣਾ ਵਧੀਆ ਰਹੂਗਾ। ਤੇ ਇਹ ਇਸ ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਦੱਸਿਆ ਵੀ ਕਿਸ ਤਰ੍ਹਾਂ ਆਪਣੇ ਪੋਣਿਆਂ ਨੂੰ ਆਪਾਂ ਜਿਹੜੀ ਸਮੈਲ ਆਉਂਦੀ ਆ ਉਹਨਾਂ ਤੋਂ ਬਚਾ ਸਕਦੇ ਆਂਗੇ, ਤੇ ਮੁੜਕਾ ਜਿਹਾ ਹੋ ਜਾਂਦਾ ਆਪਣੇ ਡੱਬਿਆਂ ਨੂੰ, ਉਹਨਾਂ ਨੂੰ ਵੀ ਆਪਾਂ ਆਪਣੇ ਡੱਬੇ ਨੂੰ ਸਾਂਭ ਕੇ ਰੱਖ ਸਕਦੇ ਹਾਂ। ਤੇ ਨਾਲੇ ਜਿਹੜਾ ਰੋਟੀ ਵਾਲਾ ਡੱਬਾ ਗਾ ਉਹ ਲੰਬੇ ਟਾਈਮ ਤੱਕ ਚੱਲਦਾ ਗਾ ਫਿਰ ਆਪਣਾ।
ਕਿਉਂਕਿ ਦੇਖੋ, ਕੋਈ ਵੀ ਚੀਜ਼ ਆ ਸਮਾਈ ਨਾਲ ਸਮਾਈ ਕਰਾਂਗੇ ਤਾਂ ਜਿਹੜੀ ਚੀਜ਼ ਆਪਣੀ ਲੰਬਾ ਟਾਈਮ ਚੱਲੂਗੀ, ਠੀਕ ਆ ਜੀ। ਜੇ ਆਪਾਂ ਨਾ ਕੇਅਰ ਕਰਾਂਗੇ ਤਾਂ ਉਹ ਚੀਜ਼ ਨੇ ਕੱਲ ਕੱਲ ਦੇ ਟੁੱਟਦੀ ਬਜਾਏ ਉਹ ਅੱਜ ਹੀ ਟੁੱਟ ਜੂਗੀ, ਠੀਕ ਆ ਜੀ। ਕੋਈ ਵੀ ਚੀਜ਼ ਆਪਣੀ ਸਮਾਈ ਨਾਲ ਹੁੰਦਾ ਹੈਗਾ। ਤੇ ਇਸ ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਦੱਸਿਆ ਵੀ ਕਿਸ ਤਰ੍ਹਾਂ ਆਪਾਂ ਪੌਣਿਆਂ ਦੀ ਸੰਭਾਲ ਕਰ ਸਕਦੇ ਹਾਂ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਜੀ ਹੁਣ ਆਪਾਂ ਅਗਲੀ ਵੀਡੀਓ 'ਚ।